ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਝੋਟੀਆਂ ਵੀਰ ਜੀ ਆਪਣੇ ਕੋਲ ਤੇ ਅੱਜ ਅੱਠ ਆ, ਤੇ ਭਾਵੇਂ ਤੁਹਾਨੂੰ ਆਪਾਂ ਕੁਛ ਦਿਖਾਲਦੇ ਹਾਂ ਤੇ ਕੁਛ ਤੋਰ ਕੇ ਵੀ ਦਿਖਾਲਦੇ ਹਾਂ, ਤੇ ਵੀਡੀਓ ਆਪਾਂ ਚਾਹਾਂਗੇ ਝੋਟੀਆਂ ਦੀ ਕੱਲ੍ਹ ਨੂੰ ਪਾਵਾਂਗੇ। ਇਹਨਾਂ 'ਚੋਂ ਵੀ ਕੁਛ ਦੇ ਤੁਹਾਨੂੰ ਮੁੱਲ ਦੱਸਾਂਗੇ ਜੀ। ਅੱਜ ਤਾਜ਼ੀਆਂ ਸੂਈਆਂ ਝੋਟੀਆਂ ਬਹੁਤ ਚੰਗੀਆਂ ਆਪਣੇ ਕੋਲ ਸਾਰੀਆਂ, ਤੇ ਤੁਹਾਨੂੰ ਦਿਖਾਉਂਦੇ ਹਾਂ ਜੀ। ਆਹ ਦੇਖੋ, ਤਾਜ਼ੇ ਬੱਚੇ ਆ, ਜਮਾਂ ਤਾਜ਼ੇ, ਕੋਈ ਇੱਕ ਇੱਕ ਦੋ ਦੋ ਦਿਨਾਂ ਦੀਆਂ ਝੋਟੀਆਂ ਸੂਈਆਂ। ਆਹ ਦੇਖੋ ਬੱਚੇ। ਆ ਵੀ ਝੋਟੀ ਪਲੂਣ ਤਾਜ਼ੀ ਸੂਈ। ਆ ਵੀ ਝੋਟੀ ਦੇ ਨਾੜਾਂ ਨੂੜਾਂ ਲੇਵਾ ਦੇਖੋ, ਇਹ ਵੀ ਤਾਜ਼ੀ ਸੂਈ ਕੱਲ੍ਹ ਦੀ। ਬਹੁਤ ਜ਼ਿਆਦਾ ਚੰਗੀਆਂ ਝੋਟੀਆਂ। ਤਾਜ਼ੋ ਤੁਹਾਨੂੰ ਕਰਾਉਂਦੇ ਦਰਸ਼ਨ ਜੀ। ਐਸ ਝੋਟੀ ਤੋਂ ਮੰਗਲੂ ਕਰ ਲਈਏ ਸ਼ੁਰੂ ਆਪਾਂ।
ਚਲੋ।
ਬਹਿ ਕੇ ਵਿਖਾ ਇਹਦੇ ਥੱਲੇ, ਝੋਟੀ ਥੱਲੇ।
ਖੋਲ ਲਈਏ ਪਹਿਲਾਂ।
ਪਹਿਲਾਂ ਖੋਲਦੇ ਬਾਅਦ ਚ ਆ, ਪਹਿਲਾਂ ਬਹਿ ਕੇ ਵਿਖਾ ਥੱਲੇ। ਵੇਖੋ ਜੀ, ਇਹਦੇ ਤੇ ਮੰਗਲੂ ਥੱਲੇ ਦੀ ਵੀ ਲੰਘ ਸਕਦਾ ਤੂੰ, ਲੰਘਿਆ ਸਕਦਾ ਧਾਰ ਦੇ ਝੋਟੀ ਨੂੰ। ਵੇਖ ਲਓ ਜੀ, ਠੰਡੀ ਗਾਵਾਂ ਵਰਗੀ ਆ। ਤੋਰ ਮਾੜੀ ਜੀ ਖੋਲ ਕੇ। ਆਹ ਵੇਖੋ ਜੀ, ਮੈਂ ਪਿੱਛੋਂ ਦੀ ਥਣ ਫੜ ਲਓ। ਆਹ ਵੇਖੋ, ਆਹ ਵੇਖੋ, ਐਚ ਐਫ ਗਾਵਾਂ ਵਰਗੀ ਠੰਡੀ ਆ ਬਹੁਤ ਜ਼ਿਆਦਾ।
ਬਾਹਰ ਲੈ ਆਈਏ।
ਹਾਂ, ਤੋਰ ਤੋਰ ਬਾਹਰ ਨੂੰ। ਬਹੁਤ ਜ਼ਿਆਦਾ ਚੰਗੀ ਝੋਟੀ ਆ। ਵੇਖੋ ਜੀ, ਲੇਵਾ ਵੇਖੋ। ਆਪਾਂ ਜਮਾਂ ਲੇਟ ਲੂਟ ਚ ਹੋਈਆਂ, ਇਹ ਵੈਸੇ ਹੀ ਤੁਹਾਨੂੰ ਦਿਖਾਲਣ ਲੱਗੇ ਆ, ਵੀਡੀਓ ਤਾਂ ਕੱਲ੍ਹ ਨੂੰ ਪਾਵਾਂਗੇ। ਠੀਕ ਆ, ਬਹਿ ਇੱਥੇ, ਬਹਿ ਜਾ, ਬਹਿ ਜਾ ਥੱਲੇ ਬਹਿ ਜਾ, ਬਹਿ ਜਾ, ਬਹਿ ਜਾ।
ਉਹ ਇੱਥੇ ਚਲੋ।
ਉਧਰ ਥੋੜ੍ਹਾ ਜਿਹਾ ਹਨੇਰਾ ਜਿਹਾ ਵਾ, ਇੱਥੇ ਬਹਿ ਜਾ, ਇੱਥੇ ਬਹਿ ਜਾ। ਛੱਡ ਦੇ, ਛੱਡ ਦੇ, ਬਹਿ ਜਾ, ਖੁੱਲੀ ਛੱਡ ਕੇ ਬਹਿ ਜਾ। ਇਹ ਵੇਖੋ ਜੀ, ਆਹ ਦੇਖੋ ਠੰਡੀ ਸੀਲ, ਇਹਦੇ ਗਾਂ ਵਰਗੀ ਠੰਡੀ ਆ ਤੇ ਭਾਵੇਂ ਥੱਲਿਓਂ ਦੀ ਬੰਦਾ ਲੰਘ ਜੇ। ਚੱਲ ਲੈ ਜਾ ਬੰਦੇ ਪਰਾਂ। ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਜ਼ਿਆਦਾ ਚੰਗੀ ਝੋਟੀ ਹੈ ਜੀ। ਵੇਖੋ, ਲੈ ਜਾ, ਲੈ ਜਾ।
ਇਹ ਕਿਉਂ?
ਕਹਿੰਦੀ ਮੈਨੂੰ ਨਵਾਲੀ ਜਾਓ। ਤੇ ਵੇਖੋ ਜੀ ਝੋਟੀ। ਆਪਾਂ ਵੀਡੀਓ ਤੇ ਪਾਵਾਂਗੇ ਕੱਲ੍ਹ ਪਰਸੋਂ ਨੂੰ, ਤੇ ਤੁਹਾਨੂੰ ਮੁੱਲ ਫੇਰ ਹੀ ਦੱਸਾਂਗੇ ਇਹਨਾਂ ਦੇ। ਇੱਦਾਂ ਕੋਈ ਵੀਰ ਮੇਰਾ ਫੋਨ ਕਰਕੇ ਪੁੱਛ ਲੇ, ਵਿੱਚੋਂ ਦੱਸ ਵੀ ਦੇਵਾਂਗੇ ਇੱਕ ਦੋਵਾਂ ਦੇ। ਬਾਕੀ ਝੋਟੀਆਂ ਨਾ ਸਾਂਭਣ ਵਾਲੀਆਂ, ਹਲੇ ਸਫ਼ਰ ਦੀਆਂ ਆਈਆਂ, ਤਾਜ਼ੀ ਸੂਈ ਆ, ਬੋਲੇ ਤੇ ਝੋਟੀ ਆ, ਕੁਆਲਿਟੀ ਇਹੀ ਲਈ ਤੁਸੀਂ। ਬਾਕੀ ਸੀਲੀ ਇਹ ਨਹੀਂ ਵੀ ਇੱਕ ਵਾਰ ਬਹਿਣ ਦਊਗੀ, ਦੋਹਰੇ ਨਹੀਂ ਬਹਿਣ ਦੇਣਾ। ਆ ਲਓ, ਚੋਣ ਵੀ ਲੱਗੀ ਮੋਟਰੀ। ਹਾਂ, ਕੱਟੀ ਕੱਢ ਲਿਆ ਬਾਹਰ। ਆਹ ਵੇਖ ਲਓ, ਦੂਜੇ ਨੰਬਰ ਵਾਲੀ ਵੇਖੋ ਜੀ।
ਦੂਜੇ ਨੂੰ।
ਥਣ ਵੀ ਅਨਮੁੱਲਾ ਥਣ ਲੱਗਾ, ਅਨਮੁੱਲਾ, ਤੇ ਲੇਵਾ ਵੀ ਅਨਮੁੱਲਾ ਲੱਗਾ। ਲਿਆ ਲਿਆ ਕੱਢ ਕੇ, ਆਹ ਵੀ ਕੱਟੀ ਕੱਢ ਕੇ ਵਿਖਾ ਲਈਏ। ਕੱਲ੍ਹ ਨੂੰ ਵੀਡੀਓ ਪਾਵਾਂਗੇ, ਹਲੇ ਮਾਲ ਆਇਆ ਹੋਇਆ ਵਾ, ਤੇ ਵੈਸੇ ਜੇ ਕੋਈ ਚਾਹਵਾਨ ਹੋਵੇ ਤੇ ਨਹੀਂ ਤੇ ਦਿਹਾੜੀ ਸਾਂਭ ਕੇ ਹੀ ਫਾਇਦਾ, ਫਿਰ ਤੁਹਾਨੂੰ ਐਂ ਗੌਰ ਨਾਲ ਦਿਖਾ ਲਾਂਗੇ। ਹੁਣ ਤਾਂ ਆਪਾਂ ਤੁਹਾਨੂੰ ਕੁਝ ਵਿੱਚੋਂ ਵਿਖਾਲ ਦਿੰਦੇ ਆ।
ਖੋਲ ਲਿਆ, ਖੋਲ ਲਿਆ, ਲੈ ਜਾ ਬਾਹਰ ਨੂੰ। ਇਹ ਵੇਖੋ ਜੀ ਪਹਿਲਣ ਕੱਟੀ, ਬਹੁਤ ਹੀ ਜ਼ਿਆਦਾ ਕੱਟੀ ਚੰਗੀ ਆ। ਇਹਦੇ ਕੋਲ ਬੋਲਾ ਹੋਊਗਾ ਨੌ ਦਸ ਕਿਲੋ ਦੇ ਕਰੀਬ ਹੀ। ਤੇ ਆਹ ਬੱਚਾ ਜੀ ਇਹਦਾ, ਤਾਜ਼ੀ ਸੂਈ ਆ। ਲੈ ਆ, ਲੈ ਆ, ਠੀਕ ਹੈ, ਲੈ ਆ, ਰਹਿਣ ਦੇ, ਬੈਠੀ ਰਹਿਣ ਦੇ, ਕੋਈ ਨਹੀਂ, ਆਪਾਂ ਕਿਹੜੀ ਅੱਜ ਦਿਖਾ ਲੈਣੀ, ਅੱਜ ਤੇ ਉਦਾਂ ਹੀ ਦਿਖਾ ਲੈਣੀ। ਲੈ ਆ, ਵੇਖੋ ਜੀ ਕੱਟੀ, ਚੱਲ ਲੈ ਜਾ। ਦੇਖੋ ਸਿੰਗ ਦੀ ਕੁਆਲਿਟੀ। ਦੁੱਧ ਦਊ ਕੱਟੀ ਬਾਰਾਂ ਕਿਲੋ, ਨਾਰਮਲ ਜਿਹੀ ਕੀਮਤ ਤੇ ਦੇਵਾਂਗੇ, ਕੋਈ ਜ਼ਿਆਦਾ ਮੁੱਲ ਨਹੀਂ ਇਹਨਾਂ ਦੇ ਕਰਨੇ ਆਪਾਂ। ਆਹ ਵੀ ਝੋਟੀ ਕੱਢ ਕੇ ਦਿਖਾ ਲਾ। ਆਹ ਵੀ ਕੱਟੀ ਬਹੁਤ ਖਰੀ ਤੇ ਇਹ ਵੀ ਕੱਲ੍ਹ ਦੀ ਸੂਈ ਜੇ। ਹਲੇ ਸਫਰ ਸੁਫਰ ਕਰਕੇ ਨਾ ਆਈਆਂ ਕਰਕੇ ਤੁਹਾਨੂੰ ਦਿਖਾ ਲੈਣੇ ਡੇ ਵੀ ਕੀ ਦਿਖਾ ਲਈਏ ਇਹਨਾਂ ਦਾ। ਜਿੰਨਾ ਚਿਰ ਥੱਲੇ ਦੁੱਧ ਨਾ ਹੋਵੇ, ਦੁੱਧ ਹੋਵੇ, ਝੋਟੀਆਂ ਤਿਆਰ ਹੋਣ, ਫੇਰ ਹੀ ਫਾਇਦਾ। ਖੋਲ ਇਹਨੂੰ ਵੀ, ਖੋਲ ਝੋਟੀ ਨੂੰ। ਆਹ ਵੇਖੋ ਜੀ, ਜਮਾਂ ਤਾਜ਼ਾ ਬੱਚਾ ਨਾੜੂ। ਤਸੀਲ ਇਹ ਵੀ ਗਾਵਾਂ ਵਰਗੀ ਜੀ। ਇਹਦੇ ਥੱਲੇ ਮੈਂ ਹੀ ਤੁਹਾਨੂੰ ਬਹਿ ਕੇ ਦਿਖਾ ਦਿੰਦਾ। ਇਹ ਵੇਖੋ ਜੀ, ਖੋਲਦਿਆਂ ਤੱਕ ਆ ਵੇਖੋ ਜੀ। ਤਾਂ ਲੈ ਜਾ ਤੋਰ ਬਾਹਰ ਨੂੰ। ਇਹ ਵੀ ਪੁੜੀ ਇੰਨੀ ਬਰਾਬਰ ਝੋਟੀ ਨਹੀਂ ਕੀਤੀ। ਚੱਲ ਚੱਲ ਪੁੱਤ, ਚੱਲ ਚੱਲ। ਇਹ ਵੀ ਝੋਟੀ ਦੁੱਧ ਬਹੁਤ ਚੰਗਾ ਭਰਨ ਵਾਲੀ ਆ। ਵੇਖੋ ਜੀ, ਵੇਖੋ ਵੇਖੋ ਕਿਆ ਬਾਤਾਂ ਨੇ ਕੱਟੀ। ਦੇਖੋ ਜੀ, ਬਸ ਠੀਕ ਆ, ਠੀਕ ਆ, ਲੈ ਜਾ। ਅਸੀਂ ਤੇ ਬਹਿ ਕੇ ਵਿਖਾਲ ਥੱਲੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਛੱਡ ਦੇ, ਪਰ ਬੱਚੇ ਦਾ ਜ਼ਿਆਦਾ ਕਰਦੀ। ਜਾਣ ਦੇ, ਜਾਣ ਦੇ, ਕੋਈ ਨਹੀਂ, ਛੱਡ ਦੇ, ਛੱਡ ਦੇ, ਜਾਣ ਦੇ।
ਅੰਦਰ ਆ ਜਾ, ਅੰਦਰ ਬਹਿ ਕੇ ਖਾ ਲੈਂਦੇ।
ਆਹ ਵੇਖੋ ਜੀ ਝੋਟੀ। ਬਹਿ ਜਾ, ਬੰਦ ਬੰਦ, ਬਹਿ ਜਾ, ਬਹਿ ਜਾ। ਵੇਖੋ ਜੀ, ਇਹ ਨਹੀਂ ਵੀ ਕੋਈ ਲੱਤਾਂ ਮਾਰਨਗੀਆਂ। ਚੱਲ ਠੀਕ ਆ, ਠੀਕ ਆ, ਧਾਰਾਂ ਦਾ ਓਕੇ ਆ, ਧਾਰਾਂ ਵੱਲੋਂ ਤਾਂ ਕੋਈ ਗੱਲ ਹੀ ਨਹੀਂ। ਤੇ ਵੇਖੋ ਜੀ, ਹਲੇ ਬੋਲੇ ਤੇ ਆ ਝੋਟੀ ਤੇ ਲੇਵੇ ਦੀ ਪੰਡ ਲਾ ਦੂ। ਵੇਖੋ ਚੋਣ ਕਿਤੇ, ਚੋਣ ਤਾਂ ਮੱਛੀ ਮੋਟਰ ਵਾਲਾ ਲੱਗਾ ਇਹਨੂੰ। ਬਹੁਤ ਜ਼ਿਆਦਾ ਝੋਟੀ ਚੰਗੀ ਆ। ਇਹ ਝੋਟੀ ਦੀ ਤੁਹਾਨੂੰ ਕੀਮਤ ਦੱਸ ਹੀ ਦਿੰਦੇ ਆ ਆਪਾਂ, ਇਹ ਝੋਟੀ ਪਚਾਨਵੇਂ ਹਜ਼ਾਰ ਦੀ ਆ ਫਿਕਸ ਰੇਟ ਤੇ। ਇਹ ਵੀ ਝੋਟੀਆਂ ਜਿਹੜੀਆਂ ਵਾ ਉਹਦੇ ਲਗਭਗ ਹੀ ਲਾ ਲਓ ਤੁਸੀਂ, ਥੋੜ੍ਹਾ ਬਹੁਤਾ ਉੱਤੇ ਥੱਲੇ ਹੋ ਸਕਦਾ। ਜਾਇਜ਼ ਹੀ ਤੁਹਾਨੂੰ ਆਈਡੀਆ ਜਿਹਾ ਦੱਸਦਾ, ਬਾਕੀ ਪਾਵਾਂਗੇ ਚਾਰ ਦਿਨ ਸਾਂਭ ਕੇ। ਆਹ ਮੈਂ ਰਹਿਣ ਦੇ, ਚਾਰ ਦਿਨ ਸਾਂਭ ਕੇ ਦੁੱਧ ਤਿਆਰ ਹੋਊਗਾ ਫਿਰ ਦੱਸਾਂਗੇ। ਤਾਜ਼ੀ ਸੂਈ ਆ। ਆਹ ਵੀ ਝੋਟੀ ਰਹਿਣ ਦੇ ਬੈਠੀ ਆ, ਇਹਨੂੰ ਖੋਲ।
ਇਹ ਜੇ ਝੋਟੀ ਚਵਾਂ ਕੁ ਮਹੀਨਿਆਂ ਦੀ ਸੂਈ ਲਗਭਗ, ਦੁੱਧ ਇਹਦੇ ਕੋਲ ਹੋਊਗਾ ਛੇ ਕਿਲੋ ਤੇ ਜਵਾਕ ਇਹਦੇ ਮਗਰ ਹੈ ਨਹੀਂ, ਤੇ ਥਣ ਥੁਣ ਬਹੁਤ ਚੰਗਾ। ਤੇ ਇਹਦੀ ਕੀਮਤ ਤੁਹਾਨੂੰ ਦੱਸਦੇ ਹਾਂ, ਇਹ ਦੇਵਾਂਗੇ ਪੰਤਾਲੀ ਹਜ਼ਾਰ ਦੀ। ਤੁਹਾਨੂੰ ਤੋਰ ਕੇ ਵਿਖਾਲਦੇ ਹਾਂ। ਵੇਖੋ ਸਿੰਗ ਸੁੰਗ ਦੀ ਕੁਆਲਿਟੀ, ਬਹੁਤ ਜ਼ਿਆਦਾ ਝੋਟੀ ਚੰਗੀ ਹੈ। ਵੇਖੋ ਜੀ, ਲੈ ਆ ਲੈ ਆ ਲੈ। ਵੇਖੋ ਜੀ ਸਿੰਗ, ਥਣ ਵੇਖੋ, ਅਨਮੁੱਲਾ ਥਣ ਲੱਗਾ। ਪਿੱਠ ਪੁੜਾ ਸਿੱਧਾ ਮੂੰਹ ਕਰ, ਸਿੱਧਾ। ਵੇਖੋ ਜੀ ਥਣ ਲੇਵਾ, ਥਣਾਂ ਦੀ ਕੁਆਲਿਟੀ, ਧਾਰ ਚੋਣ ਚਾਣ ਇੱਕ ਨੰਬਰ ਜਮਾਂ। ਇਹ ਪੰਤਾਲੀ ਹਜ਼ਾਰ ਦੀ ਹੈ ਵੀਰ ਮੇਰਾ, ਜਿਹੜਾ ਕੋਈ ਮਰਜ਼ੀ ਲੈ ਲੇ, ਜਮਾਂ ਨਾਰਮਲ ਕੀਮਤ ਤੇ। ਤੇ ਆਹ ਝੋਟੀ ਦੇ ਪਲੂਣ ਆ, ਤਾਜੀ ਸੂਈ ਉਹ ਵੀ ਮੈਂ। ਆਹ ਕੱਟੀ ਜਿਹੜੀ ਹੈ ਕੱਲ੍ਹ ਦੀ ਸੂਈ ਹੈ, ਇਹਦਾ ਤੁਹਾਨੂੰ ਹਾਲੇ ਕੀ ਵਿਖਾ ਲੈਣਾ, ਇਹ ਵੀ ਦੋ ਚਾਰ ਦਿਨ ਰੁਕ ਕੇ ਦਿਖਾ ਲਾਂਗੇ। ਬਹੁਤ ਚੰਗੀ ਕੱਟੀ ਆ, ਭਲਾ ਭਲਾ ਪਾਈ ਫਿਰਦੀ, ਨਿੱਕੇ ਸਿੰਗ ਦੀ ਜਮਾਂ, ਥਣ ਲੇਵਾ ਬਹੁਤ ਚੰਗਾ। ਆਹ ਮੈਂ ਜਿਹੜੀ ਇੱਕ ਗੱਭਣ ਆ। ਵੇਖੋ ਜੀ। ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਆ ਵੀਰ ਜੀ ਤੁਹਾਡਾ ਵੀਡੀਓ ਵੇਖਣ ਲਈ। ਤੇ ਪਿੰਡ ਸਾਡਾ ਘੋਗਾ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਉਂਕਾਰ ਸਿੰਘ। ਵੇਖੋ ਥਣ ਥੁਣ, ਝੋਟੀ ਚੰਗੀ ਆ, ਇਹਦੇ ਪੰਤਾਲੀ ਹਜ਼ਾਰ ਦੀ ਦੇਵਾਂਗੇ ਜੀ, ਬਿਲਕੁਲ ਜਾਇਜ਼ ਕੀਮਤ ਤੇ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ ਆਹ ਜੇ ਜੀ ਨੰਬਰ ਸਾਡਾ, ਆਹ ਵੇਖ ਲਓ ਜੀ।